ਗੋਪੀ ਬਾਚ। ਗੋਪੀ ਨੇ ਕਿਹਾ, ਸਵਈਆ ਕਾਹੇ ਖਿਜਾਵਤ ਹੋ ਹਮਕੋ ਅਰ ਦੇਤ ਕਹਾਂ ਜਦੁਰਾਏ ਦੁਹਾਈ। ਹੇ ਯਾਦਵਾਂ ਦੇ ਸੁਆਮੀ, ਤੂੰ ਸਾਨੂੰ ਕਿਉਂ ਖਿਜਾਉਂਦਾ ਹੈ ਅਤੇ ਕਿਉਂ ਸੌਹਾਂ ਖਾਂਦਾ ਹੈ? ਜਾ ਬਿਧ ਕਾਰਨ ਬਾਤ ਬਨਾਵਤ, ਸੋ ਬਿਧ ਹਮ ਹੂੰ ਲਖ ਪਾਈ। ਜਿਸ ਕਾਰਨ ਤੂੰ ਇਹ ਗੱਲਾਂ ਬਣਾਉਂਦਾ ਹੈ, ਉਹ ਕਾਰਨ ਅਸੀਂ ਵੀ ਜਾਣ ਲਿਆ ਹੈ। ਭੇਦ ਕਰੋ ਹਮ ਸੋ ਤੁਮ ਨਾਹਕ, ਬਾਤ ਇਹ ਮਨ ਮੈਂ ਤੋਹਿ ਆਈ। ਤੂੰ ਵਿਅਰਥ ਵਿੱਚ ਜੋ ਸਾਡੇ ਤੋਂ ਲੁਕਾ ਕਰਦਾ ਹੈ, ਜੋ ਤੇਰੇ ਮਨ ਵਿੱਚ ਇਹ ਗੱਲ ਹੈ। ਸੋਹ ਲਗੈ ਹਮ ਠਾਕੁਰ ਕੀ, ਜੋ ਰਹੈ ਤੁਮਰੀ ਬਿਨ ਮਾਤ ਸੁਨਾਈ। ਤਾਂ ਸਾਨੂੰ ਵੀ ਠਾਕੁਰ ਦੀ ਸਹੁੰ ਜੇ ਅਸੀਂ ਤੇਰੀ ਮਾਤਾ ਨੂੰ ਸਾਰੀ ਗੱਲ ਦੱਸੇ ਬਿਨਾਂ ਰਹੀਏ। ਕਾਨਾ ਬਾਚ ਗੁਪੀਆ ਸੋ। ਕ੍ਰਿਸ਼ਨ ਨੇ ਗੋਪੀਆਂ ਨੂੰ ਕਿਹਾ, ਸਵਈਆ ਮਾ ਸੁਨ ਹੈ ਤਬ ਕਾ ਕਰ ਹੈ, ਹਮਰੋ ਸੁਨ ਲੇਹੋ ਸਭੈ ਬ੍ਰਿਜ ਨਾਰੀ। ਬ੍ਰਜ ਦੀਆਂ ਸਾਰੀਆਂ ਇਸਤਰੀਆਂ ਸੁਣ ਲਓ, ਜੇਕਰ ਮਾਤਾ ਯਸ਼ੋਦਾ ਤੁਹਾਡੀਆਂ ਗੱਲਾਂ ਸੁਣ ਲਵੇਗੀ ਤਦ ਉਹ ਮੇਰਾ ਕੀ ਕਰੇਗੀ? ਬਾਤ ਕਹੀ ਤੁਮ ਮੂੜਨ ਕੀ, ਹਮ ਜਾਣਤ ਹੈ ਤੁਮ ਹੋ ਸਭ ਬਾਰੀ। ਤੁਸੀਂ ਤਾਂ ਬੇਸਮਝਾਂ ਵਰਗੀ ਗੱਲ ਕਹੀ ਹੈ, ਮੈਂ ਜਾਣਦਾ ਹਾਂ ਤੁਸੀਂ ਸਾਰੀਆਂ ਅਜੇ ਬਾਲੜੀਆਂ ਹੋ। ਸੀਖਤ ਹੋ ਰਸ ਰੀਤ ਅਬੈ, ਇਹ ਕਾਨੈ ਕਹੀ ਤੁਮ ਹੋ ਮੋਹਿ ਪਿਆਰੀ। ਤੁਸੀਂ ਅਜੇ ਰਸ ਦੀ ਰੀਤੀ ਸਿੱਖਦੀਆਂ ਹੋ, ਪਰ ਕ੍ਰਿਸ਼ਨ ਨੇ ਕਿਹਾ ਤੁਸੀਂ ਸਾਰੀਆਂ ਮੈਨੂੰ ਪਿਆਰੀਆਂ ਹੋ। ਖੇਲਣ ਕਾਰਨ ਕੋ ਹਮ ਹੂੰ, ਜੋ ਹਰੀ ਛਲ ਕੈ ਤੁਮ ਸੁੰਦਰ ਸਾਰੀ। ਮੈਂ ਜੋ ਤੁਹਾਡੀਆਂ ਸਾੜੀਆਂ ਛਲ ਪੂਰਵਕ ਚੁੱਕੀਆਂ ਹਨ, ਇਸ ਦਾ ਕਾਰਨ ਕੇਵਲ ਹੱਸਣਾ ਖੇਡਣਾ ਹੈ। ਗੋਪੀ ਬਾਚ। ਗੋਪੀਆਂ ਨੇ ਕਿਹਾ, ਸਵਈਆ ਫੇਰ ਕਹੀ ਮੁਖ ਤੇ ਇਮ ਗੋਪਿਨ, ਬਾਤ ਇਸੀ ਮਨ ਏ ਪਟ ਦੈਹੋ। ਗੋਪੀਆਂ ਨੇ ਮੁੜ ਇਹ ਗੱਲ ਮੂੰਹੋਂ ਆਖੀ, ਹੇ ਕ੍ਰਿਸ਼ਨ, ਜੇਕਰ ਅਜਿਹੀ ਗੱਲ ਮਨ ਵਿੱਚ ਹੈ ਤਾਂ ਸਾਡੇ ਕੱਪੜੇ ਸਾਨੂੰ ਦੇ ਦਿਓ। ਸੋਹ ਕਰੋ ਮੁਸਲੀ ਧਰ ਕੀ, ਯਸ਼ੋਦਾਨੰਦ ਕੀ ਹਮ ਕੋ ਡਰ ਕਹਿਓ। ਅਤੇ ਬਲਰਾਮ, ਯਸ਼ੋਦਾ ਅਤੇ ਨੰਦ ਦੀ ਸਹੁੰ ਖਾਓ ਜੋ ਸਾਨੂੰ ਫਿਰ ਨਹੀਂ ਡਰਾਓਗੇ। ਕਾਨੈ ਵਿਚਾਰ ਭਿਖੋ ਮਨ ਮੈਂ, ਇਨ ਬਾਤਨ ਤੇ ਤੁਮ ਨਾ ਕਿਛ ਪੈਹੋ। ਹੇ ਕ੍ਰਿਸ਼ਨ, ਤੂੰ ਆਪਣੇ ਮਨ ਵਿੱਚ ਵਿਚਾਰ ਪੂਰਵਕ ਵੇਖ ਲੈ, ਇਹਨਾਂ ਗੱਲਾਂ ਤੋਂ ਤੈਨੂੰ ਕੁਝ ਨਹੀਂ ਪ੍ਰਾਪਤ ਹੋਣਾ।
ਦੇਹੋ ਕਹਿਓ ਜਲ ਮੈਂ ਹਮਕੋ, ਇਹ ਦੇਹ ਅਸੀਸ ਸਭੈ ਤੋਹਿ ਜੈਹੋ। ਤੂੰ ਸਾਨੂੰ ਪਾਣੀ ਵਿੱਚ ਹੀ ਬਸਤਰ ਦੇ ਦੇ, ਅਸੀਂ ਸਾਰੀਆਂ ਤੈਨੂੰ ਅਸੀਸਾਂ ਦੇ ਕੇ ਚਲੀਆਂ ਜਾਵਾਂਗੀਆਂ। ਗੋਪੀ ਬਾਚ। ਗੋਪੀਆਂ ਨੇ ਕਿਹਾ। ਸਵਈਆ। ਫੇਰ ਕਹੀ ਮੁਖ ਤੇ ਮਿਲ ਗੋਪਨ, ਨੇਹ ਲਗੈ ਹਰ ਜੀ ਨਹਿ ਜੋਰੀ। ਗੋਪੀਆਂ ਨੇ ਮਿਲ ਕੇ ਫਿਰ ਮੂੰਹੋਂ ਇਹ ਗੱਲ ਕਹੀ, ਹੇ ਹਰੀ ਜੀ, ਨੇਹੋ ਜੋਰੀ ਨਹੀਂ ਲੱਗਦਾ। ਨੈਣਨ ਸਾਥ ਲਗੈ ਸੋ ਨੇਹੂ ਕਹੈ, ਮੁਖ ਤੇ ਇਹ ਸਾਵਲ ਗੋਰੀ। ਕਾਲੀਆਂ ਅਤੇ ਗੋਰੀਆਂ ਗੋਪੀਆਂ ਨੇ ਮੂੰਹੋਂ ਇਹ ਆਖਿਆ ਕਿ ਉਹ ਨੇਹੂ ਤਾਂ ਅੱਖਾਂ ਰਾਹੀਂ ਲੱਗਦਾ ਹੈ। ਕਾਨੈ ਕਹੀ ਹੱਸ ਕੈ ਇਹ ਬਾਤ ਸੁਨੋ, ਰਸ ਰੀਤ ਕਹੋ ਮਮ ਹੋਰੀ। ਅੱਗੋਂ ਕ੍ਰਿਸ਼ਨ ਨੇ ਹੱਸ ਕੇ ਇਹ ਗੱਲ ਕਹੀ, ਹੇ ਗੋਪੀਓ, ਮੈਂ ਨੇਹੁ ਲਾਉਣ ਦੀ ਰੀਤੀ ਕਹਿੰਦਾ ਹਾਂ। ਆਖਨ ਸਾਥ ਲੱਗੈ ਟਕਵਾ, ਫੁਨ ਹਾਥਨ ਸਾਥ ਲਗੈ ਸੁਭ ਸੋਰੀ। ਤੁਸੀਂ ਸੁਣੋ, ਅੱਖਾਂ ਨਾਲ ਪਹਿਲਾਂ ਟਿਕਟਕੀ ਲੱਗਦੀ ਹੈ, ਫਿਰ ਨਾਲ ਜੇ ਹੱਥ ਲੱਗ ਜਾਣ ਤਦ ਉਹ ਕੰਮ ਸਵਰ ਜਾਂਦਾ ਹੈ। ਫੇਰ ਕਹੀ ਮੁਖ ਤੇ ਗੁਪੀਆ, ਹਮਰੇ ਪਟ ਦੇਹੋ ਕਹਿਓ ਨੰਦ ਲਾਲਾ। ਗੋਪੀਆਂ ਨੇ ਫਿਰ ਮੂੰਹ ਤੋਂ ਇਹ ਗੱਲ ਕਹੀ, ਹੇ ਨੰਦ ਲਾਲ, ਸਾਡੇ ਕੱਪੜੇ ਦੇ ਦਿਓ। ਫੇਰ ਇਸਨਾਨ ਕਰੈ ਨਾ ਇਹਾਂ, ਕਹਿ ਹੈ ਹਮ ਲੋਗਨ ਆਛਨ ਬਾਲਾ। ਅਸੀਂ ਮੁੜ ਕੇ ਇਸ ਜਗ੍ਹਾ ਤੇ ਕਦੇ ਵੀ ਨਹੀਂ ਨਹਾਵਾਂਗੀਆਂ ਅਤੇ ਹੋਰਨਾਂ ਲੋਕਾਂ ਅਤੇ ਚੰਗੀਆਂ ਇਸਤਰੀਆਂ ਨੂੰ ਵੀ ਕਹਿ ਦੇਵਾਂਗੀਆਂ ਕਿ ਇੱਥੇ ਕੋਈ ਨਾ ਨਹਾਵੇ। ਜੋਰ ਪ੍ਰਣਾਮ ਕਰੋ ਹਮਕੋ, ਕਰ ਬਾਹਰ ਹੋਇ ਜਲ ਤੇ ਤਤਕਾਲਾ। ਝਟਪਟ ਪਾਣੀ ਤੋਂ ਨਿਕਲ ਕੇ ਅਤੇ ਹੱਥ ਜੋੜ ਕੇ ਮੈਨੂੰ ਪ੍ਰਣਾਮ ਕਰੋ। ਕਾਨਾ ਕਹੀ ਹੱਸ ਕੈ ਮੁਖ ਤੈ, ਕਰ ਹੋ ਨਹੀਂ ਢੀਲ ਦਿਓ ਪਟ ਹਾਲਾ। ਕ੍ਰਿਸ਼ਨ ਨੇ ਹੱਸ ਕੇ ਮੂੰਹੋਂ ਇਹ ਗੱਲ ਕਹੀ ਕਿ ਮੈਂ ਫਿਰ ਜਰਾ ਜਿੰਨੀ ਢਿੱਲ ਨਹੀਂ ਕਰਾਂਗਾ ਅਤੇ ਝੱਟ ਹੀ ਕੱਪੜੇ ਦੇ ਦੇਵਾਂਗਾ। ਦੋਹਰਾ। ਮੰਤਰ ਸਬਨ ਮਿਲ ਇਹ ਕਰਿਓ, ਜਲ ਕੋ ਤਜ ਸਭ ਨਾਰ। ਫਿਰ ਸਭ ਗੋਪੀਆਂ ਨੇ ਮਿਲ ਕੇ ਇਹ ਵਿਚਾਰ ਕੀਤਾ। ਕਾਨਰ ਕੀ ਬਿਨਤੀ ਕਰੋ, ਕੀਨੋ ਇਹ ਵਿਚਾਰ। ਕਿ ਸਾਰੀਆਂ ਮਿਲ ਕੇ ਕ੍ਰਿਸ਼ਨ ਅੱਗੇ ਬੇਨਤੀ ਕਰੀਏ। ਸਵਈਆ। ਦੈ ਅਗੁਆ ਪਿਛੁਆ ਆਪਣੇ ਕਰ, ਪੈ ਸਭ ਹੀ ਜਲ ਤਿਆਗ ਖਰੀ ਹੈ। ਵਿਚਾਰ ਕਰਨ ਉਪਰੰਤ ਸਾਰੀਆਂ ਗੋਪੀਆਂ ਪਾਣੀ ਤੋਂ ਨਿਕਲ ਕੇ ਖੜੋ ਗਈਆਂ।
ਕਾਨ ਕੇ ਪਾਏ ਪਰੀ ਬਹੁ ਬਾਰਨ, ਓ ਬਿਨਤੀ ਬਹੁ ਭਾਤ ਕਰੀ ਹੈ। ਫਿਰ ਬਹੁਤ ਵਾਰ ਕ੍ਰਿਸ਼ਨ ਦੇ ਪੈਰੀ ਪਈਆਂ ਅਤੇ ਕਈ ਤਰ੍ਹਾਂ ਨਾਲ ਉਸ ਦੇ ਅੱਗੇ ਬੇਨਤੀਆਂ ਕੀਤੀਆਂ। ਦੇਉ ਕਹਿਓ ਹਮਰੀ ਸਰੀਹਾ, ਤੁਮ ਜੋ ਕਰ ਕੈ ਛਲ ਸਾਥ ਹਰੀ ਹੈ। ਫਿਰ ਉਹਨਾਂ ਨੇ ਕਿਹਾ, ਸਾਡੀਆਂ ਸਾੜੀਆਂ ਦਿਓ ਜੋ ਤੂੰ ਛਲ ਨਾਲ ਚੁੱਕ ਲਈਆਂ ਹੋਈਆਂ ਹਨ। ਜੇ ਕਹਿ ਹੋ ਮਨ ਹੈ ਹਮ ਸੋ, ਅਤ ਹੀ ਸਭ ਸੀਤਹਿ ਸਾਥ ਠਰੀ ਹੈ। ਜੋ ਤੂੰ ਕਹੇਂਗਾ ਅਸੀਂ ਉਹ ਮੰਨਾਂਗੀਆਂ। ਠੰਡ ਦੇ ਨਾਲ ਅਸੀਂ ਸਾਰੀਆਂ ਬਹੁਤ ਠਰ ਗਈਆਂ ਹਾਂ। ਕਾਨੈ ਬਾਚ। ਕਾਨਾ ਨੇ ਕਿਹਾ। ਸਵਈਆ। ਕਾਨੈ ਕਹੀ ਹਸ ਬਾਤ ਤਨੈ, ਕਹਿ ਹੈ ਹਮ ਜੋ ਤੁਮ ਸੋ ਮਨ ਹੋ। ਕ੍ਰਿਸ਼ਨ ਨੇ ਹੱਸ ਕੇ ਉਹਨਾਂ ਨੂੰ ਇਹ ਗੱਲ ਕਹੀ, ਜੋ ਮੈਂ ਕਹਾਂਗਾ ਉਹ ਤੁਸੀਂ ਮੰਨ ਜਾਓਗੀਆਂ। ਕ੍ਰਿਸ਼ਨ ਨੇ ਫਿਰ ਕਿਹਾ, ਸਭ ਹੀ ਮੁਖ ਚੂਮਨ ਦੇਹੁ ਕਹਿਓ, ਚੁਮ ਹੈ ਹਮ ਹੂੰ ਤੁਮ ਹੂੰ ਗਨ ਹੋ। ਤੁਸੀਂ ਸਾਰੀਆਂ ਮੈਨੂੰ ਆਪਣੇ ਮੂੰਹ ਚੁੰਮਣ ਦਿਓ, ਮੈਂ ਚੁੰਮਦਾ ਜਾਵਾਂਗਾ ਅਤੇ ਤੁਸੀਂ ਗਿਣਦਿਆਂ ਜਾਣਾ। ਅਰ ਤੋਰਨ ਦੇਹੁ ਕਹਿਓ ਸਭ ਹੀ, ਕੁਚ ਨਾਤਰ ਹੋ ਤੁਮ ਕੋ ਹਨ ਹੋ। ਅਤੇ ਫਿਰ ਕਿਹਾ, ਤੁਸੀਂ ਸਾਰੀਆਂ ਮੇਰੇ ਨਾਲ ਰਾਸ ਲੀਲਾ ਕਰੋ, ਨਹੀਂ ਤਾਂ ਮੈਂ ਤੁਹਾਨੂੰ ਪਾਲੇ ਨਾਲ ਮਾਰਾਂਗਾ। ਤਬ ਹੀ ਪਟ ਦਿਓ ਸਭੈ ਤੁਮਰੇ, ਇਹ ਝੂਠ ਨਹੀਂ ਸਤ ਕੈ ਜਨ ਹੋ। ਇਸ ਵਿੱਚ ਝੂਠ ਨਹੀਂ, ਸੱਚ ਕਰਕੇ ਜਾਣੋ। ਜਦ ਤੱਕ ਤੁਸੀਂ ਇਹ ਸ਼ਰਤਾਂ ਪੂਰੀਆਂ ਕਰ ਦਿਓਗੀਆਂ ਤਦ ਹੀ ਤੁਹਾਡੇ ਬਸਤਰ ਦੇ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।